ਅੱਜ Sangrand ਵਾਲੇ ਦਿਨ ਆਓ ਤੁਹਾਨੂੰ ਉਸ ਪਾਵਨ ਪਵਿੱਤਰ ਅਸਥਾਨ ਦੇ ਦਰਸ਼ਨ ਕਰਾਈਏ, ਜਿੱਥੇ ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀਆਂ ਨੇ ਬੈਠ ਕੇ barah maha ਦੀ ਬਾਣੀ ਦਾ ਉਚਾਰਨ ਕੀਤਾ। ਆਪਾਂ ਗੁਰੂ ਘਰ ਜਾ ਕੇ Sangrand ਵਾਲੇ ਦਿਨ barah maha ਦੀ ਬਾਣੀ ਦਾ ਪਾਠ ਸੁਣਦੇ ਹਾਂ, ਪਰ ਕੀ ਸਾਨੂੰ ਪਤਾ ਵੀ ਕਿੱਥੇ ਗੁਰੂ ਸਾਹਿਬ ਨੇ barah maha ਦੀ ਬਾਣੀ ਉਚਾਰਨ ਕੀਤੀ ਹੈ? ਜਿਨ੍ਹਾਂ ਨੂੰ ਪਤਾ ਹੈ ਉਹ ਕਮੈਂਟ ਵਿੱਚ ਜ਼ਰੂਰ ਲਿਖੋ, ਜਿਨ੍ਹਾਂ ਨੂੰ ਨਹੀਂ ਪਤਾ ਸਾਡੀ ਵੀਡੀਓ ਦੇ ਨਾਲ ਜੁੜੇ ਰਹੋ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਜੋ ਹੋਰ ਸੰਗਤਾਂ ਵੀ ਇਸ ਅਸਥਾਨ ਦੇ ਦਰਸ਼ਨ ਕਰ ਸਕਣ ਜੀ। Waheguru ਜੀ ਕਾ ਖਾਲਸਾ, Waheguru ਜੀ ਕੀ ਫਤਿਹ। ਸਵਾਗਤ ਹੈ ਤੁਹਾਡਾ ਸਾਡੇ ਨਵੇਂ ਬਲੌਗ ਵਿੱਚ। ਆਸ ਕਰਦੇ ਹਾਂ ਤੁਸੀਂ ਸਾਰੇ ਚੜ੍ਹਦੀ ਕਲਾ ਵਿੱਚ ਹੋਵੋਗੇ, ਤੰਦਰੁਸਤ ਹੋਵੋਗੇ। ਆਪ ਜੀ ਨੂੰ ਵੀਡੀਓ ਵੇਖ ਕੇ ਪਤਾ ਲੱਗ ਹੀ ਗਿਆ ਹੋਣਾ ਅਸੀਂ ਪਹੁੰਚੇ ਹੋਏ ਹਾਂ ਜੀ ਸ਼੍ਰੀ Harmandir Sahib, sri darbar sahib Amritsar ਸਾਹਿਬ ਦੀ ਧਰਤੀ ਤੇ ਹਾਂ। ਅੱਜ ਅਸੀਂ ਆਪ ਜੀ ਨੂੰ ਦਰਸ਼ਨ ਕਰਾਉਣ ਜਾ ਰਹੇ ਹਾਂ ਉਸ ਪਾਵਨ ਪਵਿੱਤਰ ਅਸਥਾਨ ਤੇ, ਜਿੱਥੇ ਬੈਠ ਕੇ ਧੰਨ ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀਆਂ ਨੇ barah maha ਦੀ ਬਾਣੀ ਦਾ ਉਚਾਰਨ ਕੀਤਾ। ਦਰਬਾਰ ਸਾਹਿਬ ਆਪਾਂ ਬਹੁਤ ਵਾਰੀ ਦਰਸ਼ਨ ਕੀਤੇ ਹੋਣਗੇ, ਪਰ ਇਸ ਸਥਾਨ ਦੇ ਬਹੁਤ ਘੱਟ ਸੰਗਤਾਂ ਨੇ ਦਰਸ਼ਨ ਦੀਦਾਰ ਕੀਤੇ ਹੋਣਗੇ। ਜਿਸ ਵੇਲੇ ਆਪਾਂ sri darbar sahib ਨਮਸਕਾਰ ਕਰਕੇ ਲੰਗਰ ਅਸਥਾਨ ਵੱਲ ਨੂੰ ਜਾਂਦੇ ਹਾਂ ਲੰਗਰ ਛਕਣ ਵਾਸਤੇ, ਤੇ ਸੱਜੇ ਹੱਥ ਹੀ Gurudwara manji sahib diwan hall ਬਣਿਆ ਹੋਇਆ ਹੈ, ਜਿਸ diwan hall ਤੋਂ ਤੁਸੀਂ ਹਰ ਰੋਜ਼ katha ਵਿਚਾਰ ਸੁਣਦੇ ਹੋ। ਜੋ ਹੁਕਮਨਾਮਾ ਸ਼੍ਰੀ Harmandir Sahib ਆਉਂਦਾ ਹੈ, ਉਸ ਹੁਕਮਨਾਮਾ ਸਾਹਿਬ ਦੀ ਹਰ ਰੋਜ਼ katha ਵਿਚਾਰ ਲਾਈਵ ਚੱਲਦੀ ਹੈ। ਸੰਗਤ ਜੀ, diwan hall ਤੋਂ katha ਹੁੰਦੀ ਹੈ ਅਤੇ Gurudwara manji sahib ਉਹ ਸਥਾਨ ਹੈ ਜਿੱਥੇ ਬੈਠ ਕੇ ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਨੇ barah maha ਦੀ ਬਾਣੀ ਦਾ ਉਚਾਰਨ ਕੀਤਾ। ਸਾਹਮਣੇ ਤੁਸੀਂ diwan hall ਦੇ ਦਰਸ਼ਨ ਕਰ ਰਹੇ ਹੋ, ਬਿਲਕੁਲ ਹੀ ਨਾਲ Gurudwara manji sahib ਹੈ। ਆਓ ਤੁਹਾਨੂੰ ਹੁਣ ਦਰਸ਼ਨ ਕਰਾਉਂਦੇ ਹਾਂ। ਜਦੋਂ ਵੀ ਹੁਣ ਤੁਸੀਂ sri darbar sahib ਜਾਓ ਤੇ ਇਸ Gurudwara ਸਾਹਿਬ ਦੇ ਜ਼ਰੂਰ ਦਰਸ਼ਨ ਕਰਕੇ ਆਇਆ ਕਰੋ। ਆਹ ਸਾਹਮਣੇ ਤੁਸੀਂ ਵੇਖ ਰਹੇ ਹੋ, ਇਹ ਹੈ ਜੀ Gurudwara manji sahib, ਜਿੱਥੇ ਬੈਠ ਕੇ ਗੁਰੂ ਜੀ ਨੇ barah maha ਦੀ ਬਾਣੀ ਦਾ ਉਚਾਰਨ ਕੀਤਾ। ਬਾਬਾ ਬੁੱਢਾ ਸਾਹਿਬ ਜੀ, ਭਾਈ ਗੁਰਦਾਸ ਜੀ ਅਤੇ ਹੋਰ ਗੁਰਮੁਖਾਂ ਵੱਲੋਂ ਗੁਰੂ ਸਾਹਿਬ ਨੂੰ ਬੇਨਤੀ ਕੀਤੀ ਗਈ, ਮਹਾਰਾਜ ਕਿਰਪਾ ਕਰੋ, ਤੁਖਾਰੀ ਰਾਗ ਵਿੱਚ ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਦੀ barah maha ਦੀ ਬਾਣੀ ਹੈ, ਪਰ ਮਹਾਰਾਜ ਜੀ ਉਹ ਬਾਣੀ ਬਹੁਤ ਮਹਿੰਗੀ ਹੈ, ਪਰ ਗੁਰੂ ਸਾਹਿਬ ਜੀ ਕਰੋ ਕਿਰਪਾ, ਸਾਨੂੰ ਸੁਖੈਨ ਢੰਗ ਦੇ ਨਾਲ ਬਾਣੀ ਉਚਾਰਨ ਕਰਕੇ ਬਖਸ਼ੋ, ਜੋ ਅਸੀਂ ਬਾਣੀ Sangrand ਵਾਲੇ ਦਿਨ ਪੜ੍ਹ ਸਕੀਏ ਤੇ ਵਿਚਾਰ ਸਕੀਏ। ਉਸ ਵੇਲੇ ਗੁਰੂ ਸਾਹਿਬ ਜੀਆਂ ਨੇ ਫਿਰ ਮਾਝ ਰਾਗ ਵਿੱਚ barah maha ਦੀ ਬਾਣੀ ਦਾ ਉਚਾਰਨ ਕੀਤਾ ਸੀ। ਬਹੁਤ ਹੀ ਸੋਹਣਾ ਅਸਥਾਨ Gurudwara ਪ੍ਰਬੰਧਕ ਕਮੇਟੀ ਵੱਲੋਂ ਬਣਾਇਆ ਗਿਆ ਹੈ। ਨਿਰੰਤਰ ਹੀ ਇੱਥੇ ਬਾਣੀ ਦੇ ਪ੍ਰਵਾਹ ਚੱਲਦੇ ਰਹਿੰਦੇ ਹਨ। ਇਹ ਸੀ ਅੱਜ ਦਾ ਬਲੌਗ। ਜੇ ਬਲੌਗ ਵਧੀਆ ਲੱਗਿਆ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਓ। ਚੰਗੀਆਂ ਵੀਡੀਓ ਜ਼ਰੂਰ ਸ਼ੇਅਰ ਕਰਿਆ ਕਰੋ ਤਾਂ ਜੋ ਸਾਨੂੰ ਵੀ ਹੌਸਲਾ ਮਿਲ ਸਕੇ। ਆਪ ਜੀ ਸਾਡੀ ਵੀਡੀਓ ਨੂੰ ਬਹੁਤ ਪਿਆਰ ਦੇ ਰਹੇ ਹੋ, ਆਪ ਜੀ ਦਾ ਬਹੁਤ ਬਹੁਤ ਧੰਨਵਾਦ। ਇੱਥੇ ਹੀ ਇਸ ਬਲੌਗ ਦੀ ਸਮਾਪਤੀ ਹੈ। ਅਗਲੀ ਵੀਡੀਓ ਵਿੱਚ ਜਲਦ ਮਿਲਦੇ ਹਾਂ, ਹੋਰ Gurudwara ਸਾਹਿਬ ਦੇ ਆਪ ਜੀ ਨੂੰ ਦਰਸ਼ਨ ਕਰਾਵਾਂਗੇ। ਇੱਥੇ ਹੀ ਦਿਓ ਇਜਾਜ਼ਤ, ਬੁਲਾਓ ਫਤਿਹ ਜੀ। Waheguru ਜੀ ਕਾ ਖਾਲਸਾ, Waheguru ਜੀ ਕੀ ਫਤਿਹ।